ਪਵਿੱਤਰ ਦਿਹਾੜੇ ਤੇ ਮੈਂ ਗਿਰੀਰਾਜ ਮਹਾਰਾਜ ਜੀ ਦੇ ਅਸ਼ੀਰਵਾਦ ਦੇ ਨਾਲ ਭਗਵਾਨ ਦੇ ਚਰਨਾਂ 'ਚ ਨਤਮਸਤਕ ਹੋਏ ਤੇ ਮੈਂ ਸਾਰੀ ਬੈਠੀ ਹੋਈ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਸਾਡੀ ਵਸਦੀ ਹੋਈ ਸੰਗਤ ਨੂੰ ਇਸ ਪਵਿੱਤਰ ਦਿਹਾੜੇ ਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਤੇ ਪਰਮਾਤਮਾ ਅੱਗੇ, ਇਸ ਭਗਵਾਨ ਅੱਗੇ ਮੈਂ ਇਹੀ ਦੁਆ ਕਰਦਾ, ਇਹੀ ਅਰਦਾਸ ਕਰਦਾ, ਬੇਨਤੀ ਕਰਦਾ ਕਿ ਆਪਾਂ ਇਦਾਂ ਹੀ ਆਪਸੀ ਭਾਈਚਾਰਕ ਸਾਂਝ ਦੇ ਨਾਲ ਸਾਡੇ ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ, ਅਵਤਾਰਾਂ ਦੇ ਤਿਉਹਾਰ ਮਨਾਉਂਦੇ ਰਹੀਏ ਤਾਂ ਜੋ ਸਾਡਾ ਭਾਰਤ ਦੇਸ਼ ਸਦਾ ਤਰੱਕੀ ਦੀਆਂ ਬੁਲੰਦੀਆਂ ਤੇ ਵਸਦਾ ਰਹੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਦੁਬਾਰਾ ਤੋਂ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ।
ਸਵਾਮੀ ਸ਼੍ਰੀ ਨਿਵਾਸ ਜੀ, ਉਹਨਾਂ ਦੇ ਅਸ਼ੀਰਵਾਦ ਦੇ ਨਾਲ ਤੇ ਪ੍ਰਭੂ ਕ੍ਰਿਸ਼ਨ ਦੀ ਆਹ ਜਿਹੜੀ ਲੀਲਾ, ਅਪਰੰਪਾਰ ਲੀਲਾ ਜਿਹੜੀ ਆ, ਉਹ ਰਚੀ ਆ, ਬਾਹਰ ਤੱਕ, ਜੀਟੀ ਰੋਡ ਤੱਕ, ਏਅਰਪੋਰਟ ਰੋਡ ਤੱਕ ਇੰਨੀ ਰੌਣਕ ਆ, ਇੰਨਾ ਆਨੰਦ ਆ ਪੂਰੀ ਦੁਨੀਆ 'ਚ, ਪੂਰੇ ਦੇਸ਼ 'ਚ, ਪੰਜਾਬ 'ਚ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਇੱਥੇ ਗਿਰੀ ਰਾਜ ਧਾਮ ਤੇ ਹਮੇਸ਼ਾ ਹੀ ਇੱਥੇ ਅਨੋਖਾ ਪ੍ਰਬੰਧ, ਅਸ਼ੀਰਵਾਦ ਸਵਾਮੀ ਜੀ ਦਾ, ਇਹਨਾਂ ਦਾ ਪਿਆਰ, ਇਹਨਾਂ ਦੇ ਅਸ਼ੀਰਵਾਦ ਦੀ ਬਰਸਾਤ ਸਭ ਦੇ ਉੱਪਰ ਹੁੰਦੀ ਆ। ਤੇ ਮੈਨੂੰ ਜਿੰਨਾ ਆਨੰਦ ਇੱਥੇ ਆ ਕੇ ਆਉਂਦਾ, ਮੈਂ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਪ੍ਰਭੂ ਕਿਰਪਾ ਕਰਨ, ਜਿੰਨੇ ਲੋਕ, ਮੇਰੀਆਂ ਭੈਣਾਂ, ਵੀਰ, ਇਸ ਨਗਰ ਦੇ ਲੋਕ ਅੱਜ ਇੱਥੇ ਆਸ਼ੀਰਵਾਦ ਲੈਣ ਆਏ ਆ, ਪ੍ਰਭੂ ਉਹਨਾਂ ਦੀ ਆਸ ਮੁਰਾਦ, ਉਹਨਾਂ ਦੀ ਝੋਲੀਆਂ ਆਪਣੇ ਆਸ਼ੀਰਵਾਦ ਦੇ ਨਾਲ ਭਰਨ। ਇਹੀ ਮੇਰੀ ਭਗਵਾਨ ਕ੍ਰਿਸ਼ਨ ਜੀ ਦੇ ਬਾਂਕੇ ਬਿਹਾਰੀ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਪ੍ਰਭੂ ਸਭ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ। ਮੈਂ ਸਭ
कृष्ण जन्माष्टमी यहाँ बहुत ही भव्य और दिव्य मनाया जा रहा है। ठाकुर जी का आज का उत्सव जो है, वो बहुत ही भव्य है। यहाँ श्री गिरिराज भगवान की इस पावन दरबार में यहाँ जन सैलाब आज उमड़ा हुआ है। सभी अनुरागी यहाँ आए हुए हैं और इस जो भक्ति की धारा यहाँ प्रवाहित हो रही है भजन के माध्यम से, आज श्री कृष्ण जन्माष्टमी महोत्सव में सभी अनुरागी इस भक्ति की पवित्र गंगा में स्नान कर अपने जीवन को सफल कर रहे हैं, धन्य धन्य कर रहे हैं, कृत्य कृत्य कर रहे हैं।
होता है। ऐसे परम वैष्णव अपने नेता के प्रति स्वामी जी भी गुलदस्ता आदि भेंट करते हुए, अंग वस्त्र आदि के द्वारा विशेष स्वागत करते हुए।